ਜਿੱਤਣ ਵਾਲੀ।
ਅਲਾਸੀ ਆਨੰਦੀ।
ਅਲਾਸੀ ਹੁੰਦਾ, ਉਲਾਸ ਹੁੰਦਾ, ਖੁਸ਼ੀ। ਜਿੱਤਾਂ ਬੜੀਆਂ ਜਿੱਤਦੀ ਹੈ ਬੁੱਧੀ ਨਾਲ,
ਆਨੰਦੀ।
ਪਰ ਖੁਸ਼ੀ ਖੁਸ਼ੀ ਹੱਸਦੇ ਹੱਸਦੇ ਜਿੱਤਦੀ ਰਹਿੰਦੀ ਹੈ। ਦੇਖੋ ਜਵਾਲਾ ਤਾਂ ਹੁੰਦੀ ਹੈ ਗਰਮ ਸੁਭਾਅ, ਦੂਜਿਆਂ ਨੂੰ ਲੱਗਦਾ ਵੀ ਬਹੁਤ ਗੁੱਸੇ 'ਚ ਗੱਲ ਹੋ ਰਹੀ ਹੈ, ਜਵਾਲਾ ਫੂਕ ਫੂਕ ਰੱਖਦੀ ਹੈ। ਮੂੰਹ ਦੇਖੀਏ ਤਾਂ ਹੰਸਮੁਖ ਹੈ। ਹੰਸਮੁਖ ਗੱਲਾਂ ਕਹੀਆਂ ਹੋਈਆਂ ਨੇ ਜਿਹੜੀਆਂ ਸਾੜਦੀਆਂ ਨੇ ਲੋਕਾਂ ਨੂੰ। ਭਗਤਾਂ ਨੇ ਹੰਸਮੁਖ ਹੋ ਕੇ ਗੱਲਾਂ ਕਹੀਆਂ ਨੇ ਜਿਹੜੀਆਂ ਇਹਨਾਂ ਨੂੰ ਪਿੱਛੋਂ ਮੋਂ ਲੜਦੀਆਂ ਨੇ। ਗੁੱਸੇ ਨਾਲ ਨਹੀਂ ਕਹੀਆਂ ਉਹਨਾਂ ਨੇ, ਹੱਸ ਕੇ ਕਹੀਆਂ ਨੇ ਵੀ ਪਾਗਲ ਦੂਏ ਪਾਸੇ ਨੂੰ ਤੁਰੇ ਫਿਰਦੇ ਨੇ, ਅਸਲਾ ਹੈ। ਉਹਨਾਂ ਤਾਂ ਹੱਸ ਕੇ ਕਹੀਆਂ ਨੇ ਗੱਲਾਂ ਸਾਰੀਆਂ। ਹੰਸਮੁਖ ਹੰਸਮੁਖ ਰਹਿਣੀ ਹੈ ਤੂੰ, ਜਾਂ ਹੰਸਮੁਖ ਕਦੇ ਤੈਨੂੰ ਗੁੱਸਾ, ਜਿਹਨੂੰ ਗੁੱਸਾ ਹੀ ਨਹੀਂ ਆਉਂਦਾ ਹੰਸਮੁਖ ਹੀ ਰਹੂਗਾ। ਆਨੰਦੀ, ਆਨੰਦੀ ਉਹ ਜਿਹੜੇ ਆਨੰਦ 'ਚ ਰਹੇ, ਆਨੰਦ ਸਰੂਪ ਹੈ। ਜੇ ਆਨੰਦ ਸਰੂਪ ਹੈ ਤਾਂ ਹੰਸਮੁਖ ਵੀ ਰਹੂ, ਦੋਏ ਗੱਲਾਂ ਨੇ। ਜਿਹੜਾ ਆਨੰਦ ਚ ਉਹਦੇ ਮੂੰਹ ਤੇ ਵੀ ਖੁਸ਼ੀ ਰਹੂ, ਖੇੜਾ ਰਹੂਗਾ। ਜੇ ਆਨੰਦ ਟੁੱਟਦਾ ਮੂੰਹ ਵੀ ਝੁਲਸਿਆ ਜਾ ਜਾਊਗਾ ਗੁੱਸੇ ਜਾ ਕੇ। ਆਨੰਦ ਸਰੂਪ ਚ ਰਹਿੰਦੀ।
ਨਮੋ ਪਾਰ ਬ੍ਰਹਮੀ ਹਰੀ ਸੀ ਮੁਕੰਦੀ।
ਨਮੋ ਪਾਰ ਬ੍ਰਹਮੀ, ਦੇਖੋ ਤੂੰ ਪਾਰ ਬ੍ਰਹਮੀ, ਪਾਰ ਬ੍ਰਹਮੀ ਕਹਤਾ, ਉਧਰ ਪਾਰ ਬ੍ਰਹਮ ਹੈ, ਇਧਰ ਪਾਰ ਬ੍ਰਹਮੀ ਹੈ।
ਉਧਰ ਮਕੰਦ, ਇਧਰ ਮੁਕੰਦੀ ਹੈ।
ਉਧਰ ਮੁਕੰਦ ਹੈ, ਇਧਰ ਮੁਕੰਦੀ ਹੈ।
ਹਰੀ ਸੀ ਮੁਕੰਦੀ,
ਹਰੀ ਦਾ ਹੀ ਰੂਪ ਹੈ, ਤੂੰ ਉਹੇ ਜਿਹੀ ਹੋਈਆਂ, ਕੋਈ ਫਰਕ ਨਹੀਂ ਹੈ। ਹਰ ਕਾ ਰੂਪ ਹੈ, ਹਰੀ ਹੋਈ ਹੈ,
ਹਰੀ ਸੀ।
ਹਰੀ ਵਰਗੀ ਹੋਈ ਹੈ, ਜਾਂ ਜਾਂ ਹਰੀ ਹੋਈ ਤੂੰ। ਮੁਕੰਦੀ ਮੁਕਤੀ ਦਾਤੀ ਹੈ, ਮੁਕਤੀ ਦੇਣ ਵਾਲੀ।
ਜਯੰਤੀ ਨਮੋ ਮੰਗਲਾ ਕਾਲ ਕਾਇੰ,
ਜਯੰਤੀ ਨਮੋ
ਮੰਗਲਾ ਕਾਲ ਕਾਇੰ।
ਮੰਗਲਾ ਕਾਲ ਕਾਇਆ। ਤੇਰੀ ਕਾਇਆ ਕੀ ਹੈ? ਕਾਇਆ ਤੇਰਾ ਸਰੀਰ ਕੀ ਹੈ? ਸਰੀਰ ਤੇਰਾ ਕਾਲ ਹੈ। ਕਾਹਦੇ ਵਾਸਤੇ ਕਾਲ ਹੈ? ਭਰਮ ਵਾਸਤੇ ਕਾਲ ਹੈ। ਜੋ ਫਸਾ ਰਿਹਾ ਹੈ ਇੱਥੇ ਸਾਨੂੰ, ਸੰਸਾਰ ਕੀ ਹੈ? ਸੰਸਾਰ ਕੈਦ ਹੈ। ਜੇ ਕੈਦ ਦੀਆਂ ਦੀਵਾਰਾਂ ਹੀ ਉੱਡ ਜਾਣ, ਕੈਦ ਰਹੇ ਨਾ, ਜਿਹੜੇ ਸਾਨੂੰ ਫੜ ਕੇ ਰੱਖਣ ਵਾਲੇ ਨੇ, ਇੱਥੇ ਫਸਾਉਣ ਵਾਲੇ ਨੇ ਮਾਇਆ 'ਚ, ਉਹਨਾਂ ਦਾ ਕਾਲ ਹੋ ਜਾ ਵਿਕਾਰਾਂ ਸਾਰਿਆਂ ਦਾ। ਕਾਲ ਕਾਇਮ ਹੈ ਤੂੰ, ਕਾਇਆ ਕਾਲ ਰੂਪ ਹੈ ਤੇਰੀ। ਜੋ ਗਿਆਨ ਹੈ ਉਹ ਕਾਲ ਰੂਪ ਹੈ ਸਭ ਦਾ, ਕਾਲ ਕਾਇਮ। ਹਾਂ, ਪਹਿਲਾ ਪਹਿਲਾ ਕੀ ਸੀ?
ਜਯੰਤੀ ਨਮੋ ਮੰਗਲਾ ਕਾਲ ਕਾਇੰ।
ਹਾਂ, ਜਯੰਤੀ, ਜਦੋਂ ਜਿੱਤ ਲੈਣੀ ਹੈ ਨਾ, ਜਿਨ੍ਹਾਂ ਵਿਕਾਰਾਂ ਨੂੰ ਜਿੱਤਦੀਆਂ ਉਹਨਾਂ ਦੀ ਮੌਤ ਹੋ ਜਾਂਦੀ ਹੈ, ਐ ਸਮਝ ਲਓ।
ਨਮੋ ਮੰਗਲਾ।
ਜੇ ਮਨ ਜਿੱਤਿਆ ਜਾਂਦਾ ਨਾ, ਸਭ ਤੋਂ ਔਖਾ ਮਨ ਜਿੱਤਣਾ। ਜਯੰਤੀ ਮਨ ਨੂੰ ਜਿੱਤਣ ਵਾਲੀ ਹੈ, ਕਹਿ ਲਓ। ਮਨ ਨਹੀਂ ਮਰਦਾ ਹੈ, ਮਨ ਨਹੀਂ ਮਰਦਾ, ਮਨ ਸਮਝ ਜਾਂਦਾ, ਮਨ ਨੂੰ ਸਮਝਾ ਲੈਂਦੀ ਹੈ। ਉਹਦੀ ਕਾਇਆ ਮਰ ਜਾਂਦੀ ਹੈ ਮਨ ਦੀ। ਮਨ ਦੀ ਕਾਇਆ ਕੀ ਹੁੰਦੀ ਹੈ? ਕਲਪਨਾ। ਜਿਹੜਾ ਕਿਹਾ ਨਾ ਉਹਨੇ ਬਈ ਜਿਹੜਾ ਮੇਰਾ ਸਰੂਪ ਹੈ, ਜਨਮ ਹੋ ਗਿਆ ਕੁਭੰਤੀ ਜਨਮ, ਜਨਮ ਕੁਭੰਤੀ, ਉਹ ਉਹਦੀ ਉਹਦੀ ਮੌਤ ਹੈ ਇਹ। ਜਿਹੜੀ ਸੋਚ ਪੈਦਾ ਹੋ ਗਈ ਬੁੱਧੀ 'ਚ, ਸੋਚ ਕਲਪਨਾ, ਉਹ ਇਹਦੀ ਕਾਇਆ ਹੈ ਉਹਦਾ, ਕਿਉਂਕਿ ਉਹ ਸਾਡਾ ਕਾਲ ਹੈ, ਕਾਲ 'ਚ ਫਸਾਉਣ ਵਾਲਾ, ਇਹ ਕਾਲ ਹੋ ਕੋ ਕਾਲ ਹੈ। ਇਹ ਉਸ ਕਾਲ ਦਾ ਕਾਲ ਹੈ ਜਿਹੜਾ ਇਹਦੇ ਭਗਤਾਂ ਦਾ ਕਾਲ ਹੈ, ਜਿਹੜਾ ਇਹਦੀ ਔਲਾਦ ਦਾ ਕਾਲ ਹੈ। ਜਿਹੜਾ ਇਹਦੀ ਔਲਾਦ ਦਾ ਕਾਲ ਹੈ ਨਾ, ਇਹ ਉਹਦਾ ਕਾਲ ਹੈ। ਪਰ ਜੇ ਔਲਾਦ ਦੇ ਕਾਲ ਦੇ ਗਲ ਚਿੰਬੜੀ ਹੋਵੇ ਜਾਣ ਕੇ, ਫਿਰ ਕੀ ਕਰੇ? ਜੇ ਔਲਾਦ ਨੇ ਕਾਲ ਆਪ ਪਾਲਿਆ ਹੋਇਆ ਹੋਵੇ, ਉਹਨੂੰ ਕੀ ਕਰੇ? ਜੇ ਨਿਆਣੇ ਕਹਿੰਦੇ ਨੇ ਅਸੀਂ ਤਾਂ ਕੁੱਤਾ ਵੇਚਣਾ ਨਹੀਂ, ਪਾਲਣਾ। ਕੋਈ ਸਿਆਣਾ ਬੰਦਾ ਕਹੇ ਭਾਈ ਇਹ ਕੁੱਤੇ ਨਹੀਂ ਰੱਖੀਦੇ, ਹਲਕ ਜਾਂਦਾ ਹੁੰਦਾ ਹੈ, ਇਹਦਾ ਪਤਾ ਨਹੀਂ ਕਿਹੜੇ ਵੇਲੇ ਹਲਕ ਜੇ। ਉਹ ਕਹੇ, ਉਹ ਜਿੱਦ ਪੈ ਜਾਣਾ ਸੀ ਤਾਂ ਰੱਖਣਾ, ਕੁੱਤੇ ਨੇ ਤਾਂ ਕੁੱਤੇ ਵਾਲਾ ਕੰਮ ਕਰਨਾ ਹੀ ਕਰਨਾ। ਬਸ ਇਹੀ ਗੱਲ ਹੈ। ਜੇ ਇਹੀ ਨਾ ਮੰਨਣ ਛੱਡਣ ਨੂੰ, ਕਲਪਨਾ ਆਪਣੀ ਪੈਦਾ ਕਰਨਾ, ਆਪਣਾ ਕਾਲ ਆਪ ਪੈਦਾ ਕਰੀਏ ਅਸੀਂ ਅਸੀਂ ਆਪਣਾ ਕਾਲ ਆਪ ਪੈਦਾ ਕਰਦੇ ਹਾਂ ਔਰ ਉਹਨੂੰ ਨਹੀਂ ਛੱਡਣਾ ਚਾਹੁੰਦੇ, ਕਾਲ ਨੂੰ, ਵਿਕਾਰਾਂ ਨੂੰ ਨਹੀਂ ਛੱਡਣਾ ਚਾਹੁੰਦੇ। ਕੋਈ ਕੀ ਕਰੇ, ਕੋਈ ਇਹ 'ਚ ਕੀ ਕਰੇ? ਉਹਨੇ ਕਿਹਾ ਚੱਲ ਤੁਹਾਨੂੰ ਨਾਰਾਜ਼ ਨਹੀਂ ਕਰਦੇ, ਖੇਡੋ ਹਲੇ ਇਹਦੇ ਨਾਲ, ਦੇਖ ਲਓ, ਤਜਰਬਾ ਕਰ ਲਓ, ਤਜਰਬੇ 'ਚੋਂ ਅਕਲ ਆ ਜੂਗੀ। ਤਜਰਬਾ ਕਰ ਰਹੇ ਹਾਂ ਅਸੀਂ, ਜਿਹਨੂੰ ਸਮਝ ਆ ਜਾਂਦੀ ਉਹ ਛੱਡ ਦਿੰਦਾ, ਜਿਹਨੂੰ ਨਹੀਂ ਸਮਝ ਆਉਂਦੀ ਓਨਾ ਚਿਰ ਚਿੰਬੜਿਆ ਰਹਿੰਦਾ। ਜਿਹਨੂੰ ਸਮਝ ਆਉਂਦੀ ਹੈ ਛੱਡ ਦਿੰਦਾ, ਜਿਹਨੂੰ ਨਹੀਂ ਸਮਝ ਆਉਂਦੀ ਉਹ ਉਸੇ ਨਾਲ ਤੁਰਿਆ ਜਾਂਦਾ। ਦੋਵੇਂ ਪ੍ਰਕਾਰ ਦੇ ਨੇ ਨਾ ਲੋਕ। ਜਿਹਨੂੰ ਤਾਂ ਸਮਝ ਆ ਜਾਂਦੀ ਹੈ, Gurbani ਦੀ ਸਮਝ ਆ ਜਾਂਦੀ ਹੈ ਵੀ ਸਾਡੇ ਪੱਖ ਦੀ ਗੱਲ ਹੈ, ਇਸੇ 'ਚ ਫਾਇਦਾ ਮੰਨ ਕੇ ਫਾਇਦਾ, ਉਹ ਮੰਨ ਲੈਂਦਾ। ਜਿਹੜਾ ਕਹਿੰਦਾ ਮੰਨਣ 'ਚ ਫਾਇਦਾ ਨਹੀਂ ਕੋਈ, ਇੱਧਰ ਹੀ ਫਾਇਦਾ, ਉਹ ਇੱਧਰ ਰਹਿੰਦਾ। ਫਿਰ ਵੀ ਫੈਸਲਾ ਸਾਡੇ ਉੱਤੇ ਛੱਡਿਆ ਹੋਇਆ, ਜਿੱਧਰ ਮਰਜ਼ੀ ਰਹੋ, ਚਾਹੇ ਆਪਣੇ ਹੱਥੀਂ ਆਪਣਾ ਕਾਲ ਸਵਾਰ ਲਓ, ਚਾਹੇ ਆਪਣੇ ਪੈਰ ਕੁਹਾੜਾ ਮਾਰਦੇ ਰਹੋ, ਗਾਫਲ ਬਣ ਕੇ ਕੁਹਾੜਾ ਮਾਰਦੇ ਰਹੋ ਪੈਰ ਆਪਣੇ, ਚਾਹੇ ਆਪਣੇ ਹੱਥੀਂ ਕਾਲ ਸਵਾਰ ਲਓ। ਪਰ ਕਾਜ ਕਿਵੇਂ ਸਵਾਰਨਾ ਉਹਦਾ ਜਵਾਬ ਦੇ ਦਿੱਤਾ। ਜੇ ਸਵਾਰਨਾ ਤਾਂ ਐਂ ਸਵਾਰ ਸਕਦੇ ਹੋ। ਕਾਜ ਸਵਾਰਨ ਦੀ ਵਿਧੀ ਦੱਸਤੀ ਤੁਹਾਨੂੰ, ਉਹਨੂੰ ਮੰਨੋ ਚਾਹੇ ਨਾ ਮੰਨੋ। ਕਿਸੇ ਨੂੰ ਕਹਿ ਨਹੀਂ ਸਕਦੇ, ਪਰ ਉਲਾਂਭਾ ਨਹੀਂ ਕਿਸੇ ਨੂੰ ਦੇ ਸਕਦੇ। ਕਰਤੱਕ ਕਰਮ ਕਮਾਵਣੇ ਦੋਸ ਨਾ ਕਾਹੂ ਜੋਗ, ਦੋਸ ਨਹੀਂ ਕਿਸੇ ਨੂੰ ਦੇਣ ਜੋਗੇ ਰਹੇ ਅਸੀਂ। ਉਹ ਤਾਂ ਦੱਸਿਆ ਹੋਇਆ ਵੀ ਇੱਧਰ ਆ ਜਾ ਚਾਹੇ ਐਂ ਕਰ ਲੈ, ਕਿਹਨੂੰ ਦੋਸ਼ ਦਵਾਂਗੇ?
ਦੋਸ਼ ਕਰਮ ਆਪਣੇ।
ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਜਦੋਂ ਉਹ ਭੁੱਲ ਗਏ ਵੀ ਪਰਮੇਸ਼ਰ ਨੇ ਤਾਂ ਸਾਨੂੰ ਸਿੱਖਿਆ ਦਿੱਤੀ ਹੈ, ਅਸੀਂ ਉਹਤੇ ਵਿਸ਼ਵਾਸ ਨਹੀਂ ਕਰਦੇ, ਭੁੱਲ ਗਏ ਤਾਂ ਰੋਗ ਤਾਂ ਵਿਆਪਣੇ ਹੀ ਨੇ, ਵਿਕਾਰਾਂ ਨੇ ਤਾਂ ਬਦਲਣਾ ਹੀ ਅੰਦਰ।
ਕਪਾਲੀ ਨਮੋ ਭਦਰਕਾਲੀ ਸ਼ਿਵਾਯੰ।
ਦੇਖੋ ਹੁਣ ਇੱਥੇ ਦੋ ਪਹਿਲਾਂ ਕਰਦੀਆਂ, ਨਮੋ ਬਾਅਦ ਚ ਹੈ। ਕਪਾਲੀ
ਨਮੋ ਭਦਰਕਾਲੀ
ਨਮੋ, ਕਪਾਲੀ ਦੇ ਬਾਅਦ ਨਮੋ ਹੈ। ਭੱਦਰਕਾਲੀ ਸ਼ਿਵਾਇ, ਭੱਦਰਕਾਲੀ ਹੈ ਜਿਹੜੀ ਹੋਰ ਹੈ, ਕਪਾਲੀ ਹੋਰ ਹੈ।
ਸ਼ਿਵਾਯੰ
ਜੇ ਜੇ ਤਿੰਨਾਂ ਨੂੰ ਨਮਸਕਾਰ ਕਰਨੀ ਹੁੰਦੀ, ਉਹ ਦੋਏ ਨੇ, ਤਿੰਨ ਨਹੀਂ ਹਨ। ਭੱਦਰਕਾਲੀ ਹੀ ਸ਼ਿਵਾਲੀ ਉਹ ਹੈ, ਸ਼ਿਵਾਇੰਗ।
ਸ਼ਿਵਾਯੰ ਹੈ।
ਜਿਵੇਂ ਆਪਾਂ ਕਹਿੰਦੇ ਭੱਦਰ ਪੁਰਸ਼, ਉਹੀ ਆਦਮੀ ਮਾੜਾ ਹੁੰਦਾ, ਉਹੀ ਆਦਮੀ ਚੰਗਾ ਹੋ ਜਾਂਦਾ। ਕਪਾਲੀ ਭੱਦਰਕਾਲੀ ਬਣ ਸਕਦੀ ਹੈ।
ਹਾਂ, ਕਪਾਲ
ਕਪਾਲੀ ਬਦਲ ਕੇ, ਜਿਵੇਂ ਮਨਮੁਖ ਬਦਲ ਕੇ ਗੁਰਮੁਖ ਬਣ ਸਕਦਾ ਹੈ। ਕਪਾਲੀ ਮਨਮੁਖੀ ਹੈ ਇਹ ਕਹਿ ਲੋ, ਭੱਦਰਕਾਲੀ ਗੁਰਮੁਖੀ ਹੈ। ਜਿਹੜੀ ਗੁਰਮੁਖੀ ਹੈ ਉਹੀ Gurmat, ਉਹੀ ਗੁਰਮੁਖੀ ਦਾ ਨਾਮ ਹੈ ਸ਼ਿਵਾਇੰਗ ਹੈ। ਹੁਣ ਏਦਾਂ ਵੀ ਲਿਖਿਆ ਜਾ ਸਕਦਾ ਸੀ ਇਹ ਨਮੋ ਭੱਦਰਕਾਲੀ ਕਪਾਲੀ ਸ਼ਿਵਾਇੰਗ, ਐ ਲਿਖ ਦਿੰਦੇ, ਦੱਸੋ ਕੋਈ ਕਵਿਤਾ 'ਚ ਫਰਕ ਨਹੀਂ ਪੈਂਦਾ।
ਕਪਾਲੀ ਨਮੋ ਭਦਰਕਾਲੀ ਸ਼ਿਵਾਯੰ ਨਮੋ ਕਪਾਲੀ।
ਜੇ ਤਿੰਨਾਂ ਨੂੰ ਕਰਨੀ ਹੁੰਦੀ ਤਾਂ ਐਂ ਲਿਖ ਦਿੰਦੇ ਕਿ ਨਮੋ ਭੱਦਰਕਾਲੀ ਕਪਾਲੀ ਸ਼ਿਵਾਇੰਗ।
ਸ਼ਿਵਾਇ
ਦੱਸੋ ਕੀ ਫਰਕ ਪਿਆ ਕਵਿਤਾ 'ਚ? ਜੇ ਕੋਈ ਕਹੇ ਕਵਿਤਾ 'ਚ ਫਰਕ ਪੈਂਦਾ ਸੀ, ਐਂ ਲਿਖਿਆ, ਬਿਲਕੁਲ ਗਲਤ ਹੈ, ਫਰਕ ਨਹੀਂ ਪੈਂਦਾ। ਨਮੋ ਪਹਿਲਾਂ ਲਾ ਦਿੰਦੇ, ਨਮੋ ਭੱਦਰਕਾਲੀ ਮੂਹਰੇ ਕਰ ਦਿੰਦੇ, ਵਿਚਾਲੇ ਕਰ ਦਿੰਦੇ ਕਪਾਲੀ, ਸ਼ਿਵਾਇੰਗ ਬਾਅਦ ਚ ਆਏ ਜਾਂਦਾ।
ਕਪਾਲੀ ਸ਼ਿਵਾਇ।